ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖ ਕੇ ਜਾਇਓ ਯਾਰ।
ਬਾਕੀ ਲੋਕਾਂ ਦਾ ਕੀ ਬਣੂ ਇਹ ਮੈਂ ਨਹੀਂ ਜਾਣਦੀ, ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਤੂੰ ਰਾਜ਼ੀ ਆ ਜਾਂ ਨਹੀਂ ਇਹ ਮੈਂ ਨਹੀਂ ਪੁੱਛਣਾ, ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ।
ਉਹ ਬਾਕੀ ਪੇਪਰਾਂ ਦਾ ਕੀ ਬਣੂ ਇਹ ਮੈਂ ਨਹੀਂ ਜਾਣਦਾ, ਪਰ ਰਿਜ਼ਲਟ ਵੇਲੇ ਮੰਮੀ ਦਾ ਚਿਮਟਾ ਤੱਤਾ ਹੋਊਗਾ। ਕਰਦੀ ਕੀ ਆ ਫੁੱਟਬਾਲ ਜੀ ਇਹ? ਉਹ ਤੇਰੀ ਘਰ ਘਰ ਖੇਡਣ ਦੀ ਉਮਰ ਆ ਹਜੇ, ਨਾ ਕਿ ਘਰ ਵਸਾਉਣ ਦੀ। ਇਹਨੂੰ ਜੰਮਦੀ ਸਾਰ ਨੂੰ ਇਹ ਫੋਨ ਫੜਾਤਾ। ਇੱਥੇ ਸਾਨੂੰ ਮੇਲਿਆਂ ਦੇ ਵਿੱਚੋਂ ਮਸਾਂ ਮਿੰਨਤਾਂ ਕਰ ਕਰਕੇ ਇੱਕ 10 ਰੁਪਏ ਵਾਲਾ ਐਡਾ ਕੁ ਫੋਨ ਮਿਲਦਾ ਹੁੰਦਾ ਸੀਗਾ, ਜਿਹੜਾ ਮਰਜ਼ੀ ਬਟਨ ਦਬਾ ਦਈਏ ਉਹਦਾ ਇੱਕੇ ਗਾਣਾ ਚੱਲਦਾ ਹੁੰਦਾ ਸੀਗਾ, ਚੱਲ ਛਈਆਂ ਛਈਆਂ ਛਈਆਂ, ਚੱਲ ਛਈਆਂ ਛਈਆਂ। ਬਸ ਉਹਦੇ ਵਿੱਚ ਸਾਰਾ ਦਿਨ ਖੁਸ਼ ਹੁੰਦੇ ਰਹਿੰਦੇ ਸੀਗੇ। ਕਹਿੰਦੀ ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਉਹ ਤੇਰੀ ਤਾਂ ਆਪਦੇ ਘਰ ਵਾਲੇ ਨਾਲ ਤਿੰਨ ਟਾਇਰਾਂ ਵਾਲੀ ਸਾਈਕਲ ਹੀ ਚਲਾਉਣ ਪਿੱਛੇ ਹੀ ਲੜਾਈ ਪੈ ਜਾਇਆ ਕਰੂਗੀ। ਤੂੰ ਤਾਂ ਉਹਨੂੰ ਇਹ ਕਿਹਾ ਕਰਨਾ ਵੀ ਮੈਨੂੰ ਨਹੀਂ ਪਤਾ ਹੈਗਾ, ਪਹਿਲਾਂ ਮੈਨੂੰ ਝੂਟੇ ਦੇ ਸਾਈਕਲੀ ਤੇ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਦੂੰਗੀ। ਹਾਂ, ਜੇ ਹਿਸਾਬ ਨਾਲ ਤੂੰ ਹੁਣੇ ਧੱਕਾ ਕਰਨ ਨੂੰ ਫਿਰਦੀ ਆ ਨਾ, ਉਹ ਤੇਰੀ ਬਾਹਾਂ ਦੇ ਵਿੱਚ।